ਯਕਨ ਮੈਨੂੰ ਸਮਝ ਨਹੀਂ ਆਉਂਦੀ ਮੈਂ ਕੀ ਕਹਾਂ ਇਹ ਮੈਨੂੰ ਬੜਾ ਹੌਸਲਾ ਦਿੱਤਾ ਅੱਲਾਹ ਬਾਜੀ ਨੇ ਬਹੁਤ ਹੌਸਲਾ ਦਿੱਤਾ ਮੁਰਕੇ ਮੈਨੂੰ ਇੰਡਸਟਰੀ 'ਚ ਖੜਾ ਕੀਤਾ ਮੈਨੂੰ ਆ ਕੇ ਬਿਲਕੁਲ ਦੂਰ ਜੀ ਤੋਂ ਬਾਅਦ ਬਹੁਤ ਜ਼ਿਆਦਾ ਕੀਤਾ ਮੇਰੇ ਬੱਚਿਆਂ ਲਈ ਮੇਰੇ ਲਈ ਬਹੁਤ ਬਹੁਤ ਸੀਗੀਰਤ ਲੱਫ ਸਾਫ ਦੀ ਬੋਟੀ ਸਾਡਾ 40 ਸਾਲਾਂ ਤੋਂ ਸਾਡੇ ਪਰਿਵਾਰ ਇੱਕ ਰਿਲੇਸ਼ਨ ਸੀ ਕਿ ਉਹਨਾਂ ਨਾਲ 40 ਸਾਲਾਂ ਤੋਂ ਬਹੁਤ ਕੰਮ ਇਕੱਠਾ ਨਹੀਂ ਕੀਤਾ ਬੜਾ ਸ਼ੋਜ਼ ਵੀ ਇਕੱਠਾ ਨਹੀਂ ਬਹੁਤ ਕੀਤੇ ਬਿਰ ਹਾਸਾ ਮਜ਼ਾਕ ਵੀ ਉਹ ਕਰ ਜਾਂਦੇ ਸੀ ਚਰਕਾਟਿਆਂ ਦੇ ਵਿੱਚ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਕਦੇ ਅਸੀਂ ਮਤਕਿ ਆਪਸ ਵਿੱਚ ਫੈਮਲੀ ਏਦਾਂ ਸੀਗੀ ਬੈਠ ਕੇ ਉਹਨਾਂ ਨੇ ਪਰਿਵਾਰ ਚ ਵੀ ਬਸ ਹਸਾਈ ਜਾਣਾ ਹੱਸਦੇ ਹੱਸਦੇ ਚਲੇ ਗਏ ਸੱਚੇ ਪਾਤਸ਼ਾਹ ਵਾਹਿਗੁਰੂ ਉਹਨਾਂ ਨੂੰ ਜਿੱਦਾਂ ਸਾਰੀ ਦੁਨੀਆ ਨੂੰ ਹਸਾਇਆ ਉਹ ਵੀ ਦੁਨੀਆ ਤੋਂ ਇਦਾਂ ਰੁਖਸਤ ਹੋ ਰਹੇ ਨੇ ਹੁਣ ਖੁਸ਼ੀ-ਖੁਸ਼ੀ ਜਾਣ ਸੱਚੇ ਪਾਤਸ਼ਾਹ ਉਹਨਾਂ ਨੂੰ ਸਕੂਨ ਚ ਖੁਸ਼ ਰੱਖਣ ਵਾਸਤੇ ਹਮੇਸ਼ਾ ਖੁਸ਼ ਰਹਿ ਕੇ ਚੰਕਾਤਾ ਹਾਂ ਨਹੀਂ ਜਾਣ ਕੇ ਨਹੀਂ ਉਹ ਜਿਹੜੀਆਂ ਜਿਹੜੀਆਂ ਚੀਜ਼ਾਂ ਉਹ ਕਰਕੇ ਗਏ ਨੇ ਉਹ ਹਮੇਸ਼ਾ ਲੋਕਾਂ ਦੇ ਦਿਲਾਂ ਚ ਰਹਿਣਗੀਆਂ ਭੱਲਾ ਜੀ ਨੂੰ ਕੋਈ ਨਹੀਂ ਭੁਲਾ ਸਕਦਾ ਉਹ ਸਾਡੇ ਦਿਲਾਂ ਚ ਅਨੋ ਹਰ ਇੱਕ ਜਿੰਨੇ ਉਹਨਾਂ ਦੇ ਫੈਨਸ ਨੇ ਉਹਨਾਂ ਦੇ ਦਿਲਾਂ ਵਿੱਚ ਉਹਨਾਂ ਨੂੰ ਹਮੇਸ਼ਾ ਯਾਦ ਰੱਖਿਆ ਜਾਊਗਾ ਦੂਰ ਜੀ ਜਾਨ ਬੜਾ ਉਹਨਾਂ ਦਾ ਪਿਆਰ ਸੀਗਾ ਬੜੀ ਨੇਕਤਾ ਸੀਗੀ ਬਹੁਤ ਜ਼ਿਆਦਾ ਹਾਂਜੀ ਬਹੁਤ ਸਾਡਾ ਪਰਿਵਾਰ ਇੱਕ ਸਾਡੀ ਸਾਹ ਸੀਗੀ ਸਾਡਾ ਆਉਣਾ ਜਾਣਾ ਸਾਰੇ ਅਸੀਂ ਇਕੱਠੇ ਬਹੁਤ ਸਾਰੇ ਸ਼ੋਅਸ ਤੇ ਜਦੋਂ ਜਾਂਦੇ ਸੀ ਬਾਹਰਲੇ ਕੰਟਰੀਆਂ 'ਚ ਇਕੱਠੇ ਪਰਿਵਾਰ ਦੇ ਨਾਲੇ ਫੈਮਿਲੀ ਹੁੰਦੀ ਸੀ ਸਾਰੀ ਉਹਨਾਂ ਦੀ ਵੀ ਸਾਡੀ ਵੀ ਬਾਲਮਕਾਂ ਸ਼ਰਮਾ ਜੀ ਦੀ ਫੈਮਿਲੀ ਦਿਵਿੰਦਰ ਖੰਨੇ ਵਾਲੇ ਭਾਜੀ ਉਹਨਾਂ ਦੀ ਫੈਮਿਲੀ ਸਾਰੇ ਅਸੀਂ ਇਕੱਠੇ ਹੋ ਕੇ ਟੂਰ ਕਰਨ ਜਾਂਦੇ ਸੀ ਬਾਹਰਲੇ ਕੰਟਰੀਆਂ 'ਚ ਦੋ ਦੋ ਤਿੰਨ ਤਿੰਨ ਦਿਨ ਮਹੀਨੇ ਰਹਿਣਾ ਜਦੋਂ ਅਸੀਂ ਉਹ ਆਪ ਸੁਣਾ ਫਲਾਈਟ ਤੋਂ ਤੋਂ ਆਪਣੇ ਮੇਰੇ ਘਰ ਨੂੰ ਮੋੜਨਾ ਫਿਰ ਰੋਣਾ ਸਾਰੇ ਨੇ ਮਿਲ ਕੇ ਇੱਕ ਦੂਜੇ ਨੂੰ ਨਾ ਵੀ ਦੋ ਦੋ ਮਹੀਨੇ ਇਕੱਠੇ ਇੰਨਾ ਪਿਆਰ ਇੰਨੀ ਮੁਹੱਬਤ ਹੁੰਦੀ ਸੀਗੀ ਗੱਲ ਹੁਣ ਅਸੀਂ ਥੋੜੇ ਢਿੱਲੇ ਚੱਲਦੇ ਸੀਗੇ ਤੇ ਮੈਂ ਫਿਰ ਜਿਆਦਾ ਭੁਖਰਾਜ ਨਾਲ ਤੇ ਪੈਂਜੀ ਨਾਲ ਹੀ ਗੱਲ ਕਰਦੀ ਸੀ ਉਹਨਾਂ ਦੀ ਵਾਈਫ ਨਾਲ ਪੱਲਾ ਜੀ ਦੀ ਵਾਈਫ ਮਿੰਨੀ ਨਾਲ ਹੀ ਗੱਲ ਹੁੰਦੀ ਸੀ ਜਿਆਦਾ ਹਾਲ ਚਾਲ ਪੁੱਛਦੇ ਰਹਿੰਦੇ ਸੀਗੇ 2 ਸਾਲ ਉਦਾਂ ਮਿਲੀ ਨੂੰ ਮੈਨੂੰ 2 ਸਾਲ ਹੋ ਗਏ ਸੀਗੇ ਉਦਾਂ ਗੱਲਬਾਤ ਅਸੀਂ ਕਰਦੇ ਰਹਿੰਦੇ ਸੀਗੇ ਫੋਨ ਤੇ ਬਹਾਲ ਚਲ ਪੁੱਛਦੀ ਸੀਗੀ ਆਉਂਦੇ ਜਾਂਦੇ ਵੀ ਸੀਗੇ ਪਰ ਉਹਨਾਂ ਨੂੰ ਫਿਰ ਥੋੜਾ ਜਿਹਾ ਇਨਫੈਕਸ਼ਨ ਦਾ ਡਰ ਹੋਣ ਕਰਕੇ ਮਿਲ ਨਹੀਂ ਸਕੇ ਚਲੋ ਸੋਛੀਏ